ਠੀਕ ਹੈ ਨਾ?
ਤੂੰ ਅੰਜੂ ਕੀ ਕਹਿਣਾ ਚਾਹੁੰਨੀ ਆ ਇਹ ਦੱਸ ਮੈਨੂੰ।
ਲੱਗਦਾ ਸਮਝੇ ਨਹੀਂ ਮੰਮੀ ਤੁਸੀਂ। ਉਹ ਜੇ ਕਿਤੇ ਸਿੱਧੀ ਉਂਗਲੀ ਨਾਲ ਕੋਈ ਚੀਜ਼ ਨਾ ਨਿਕਲੇ ਤੇ ਉਂਗਲੀ ਨੂੰ ਕੀ ਕਰੀਦਾ ਟੇਢਿਆ?
ਹਾਂ।
ਤੇ ਜੇ ਟੇਢੀ ਵੀ ਨਾ ਕੰਮ ਆਵੇ ਤਾਂ ਉਂਗਲੀ ਦਾ ਕੋਈ ਕੰਮ ਹੀ ਨਹੀਂਗਾ ਫਿਰ। ਉਹ ਕਿ ਕੰਮੇ ਤੇ ਨਹੀਂ ਨਾ ਆਉਂਦੀ। ਸਫਾਇਆ ਕਰ ਦੋ ਰਸਤੇ 'ਚੋਂ। ਉਹ ਮੈਂ ਕਹਿੰਨੀ ਆ ਵੀਰ ਦਾ ਫਿਰ ਦੂਜਾ ਵਿਆਹ ਤਾਂ ਹੋ ਸਕਦਾ ਨਾ।
ਲੈ ਅੰਜੂ ਆ ਤੇ ਤੂੰ ਬੜੀ ਵਧੀਆ ਸਕੀਮ ਸੋਚੀ। ਪਰ ਹਜੇ ਨਾ ਤੂੰ ਚੁੱਪ ਹੀ ਰਹਿ।
ਕਿਉਂ ਮੰਮੀ?
ਮੈਂ ਤੈਨੂੰ ਕਹਿੰਨੀ ਆ ਵੀ ਵੇਖ ਲਾ ਜੇ ਇੱਧਰ ਦਾਲ ਗਲਦੀ ਆ ਤੇ ਵੇਖ ਲਾ ਨੇ ਇੱਧਰ ਗਲ ਜੂਗੀ ਤੇ ਫਿਰ ਜ਼ਰੂਰ ਦੂਜਾ ਕੁੱਕਰ ਧਰਨਾ।
ਮੰਮੀ ਕਿਤੇ ਬਾਸੀ ਨਾ ਹੋ ਜੇ।
ਚੱਲ ਵੇਖਦੇ ਆ ਤੇਰੀ ਮਾਸੀ ਨੂੰ ਆ ਲੈਣ ਦੇ ਫਿਰ ਵੇਖਦੇ ਆ।
ਚਲੋ ਮਾਸੀ ਦੀ ਵੀ ਸਲਾਹ ਲੈ ਲਓ। ਮਾਸੀ ਦੀ ਤੇ ਮੇਰੀ ਸੋਚ ਇੱਕੋ ਜਿਹੀ ਹੈ। ਵੇਖ ਲੈਣਾ ਉਹਨੇ ਵੀ ਹਾਮੀ ਭਰਨੀ ਇਸੇ ਗੱਲ ਦੀ। ਅੱਗੋਂ ਤੁਹਾਡੀ ਮਰਜ਼ੀ। ਮੈਂ ਵੇਖਾਂ ਮਹਾਰਾਣੀ ਪਦਮਨੀ ਕੰਮ ਕੀ ਕਰਨ ਦਈ ਹੈ।
ਚੱਲ ਵੇਖ ਲਾ ਉਹਨੂੰ ਆ ਲੈਣ ਦੇ ਮਾਸੀ ਨੂੰ।
ਠੀਕ ਹੈ ਨਾਲ ਰੋਟੀ ਪਾਣੀ ਤੇ ਮਾਸੀ ਖਾ ਕੇ ਜਾਣਗੇ ਮੈਂ ਤਿਆਰ ਕਰਵਾ ਲਵਾਂ।
ਹਾਂ ਠੀਕ ਆ।
ਕਰ ਲਓ ਕਰ ਲਓ ਚੰਗੀ ਤਰ੍ਹਾਂ ਸਾਫ਼ ਕਰ ਲਓ।
ਹਾਂਜੀ ਦੀਦੀ ਮੈਂ ਰਸੋਈ ਸਾਰੀ ਸਾਫ਼ ਕਰ ਦਿੱਤੀ ਕੱਪੜੇ ਵੀ ਉੱਪਰ ਸੁੱਕਣੇ ਪਾਈ ਆ ਤੇ ਤੁਸੀਂ ਮੈਨੂੰ ਦੱਸ ਦਿਓ ਰੋਟੀ 'ਚ ਕੀ ਬਣਾਉਣਾ ਵਾ।
ਹੂੰ ਵਧੀਆ ਗੱਲ ਹੈ ਜੇ ਰੋਟੀ ਦਾ ਖਿਆਲ ਹੈਗਾ ਵੈ। ਪਰ ਇਹ ਚੀਜ਼ਾਂ ਨੂੰ ਨਾ ਟਾਈਮ ਨਾਲ ਸ਼ੁਰੂ ਕਰ ਲਓ। ਸਵੇਰੇ ਨਾ 5 ਵਜੇ ਉੱਠ ਜਾਇਆ ਕਰੋ। ਸਾਢੇ ਛੇ ਸੱਤ ਵਜੇ ਦੇ ਵਿੱਚ ਵਿੱਚ ਡੈਡੀ ਨੇ ਤੇ ਮੰਮੀ ਨੇ ਚਾਹ ਪੀਣੀ ਹੁੰਦੀ ਹੈ।
ਹਾਂਜੀ।
ਠੀਕ ਹੈ। ਸਾਢੇ ਅੱਠ ਨੌ ਵਜੇ ਤੱਕ ਨਾਸ਼ਤਾ ਸਾਰੇ ਕਰ ਲੈਂਦੇ ਨੇ। ਤੇ ਦੁਪਹਿਰ ਦੀ ਸਬਜ਼ੀ ਭਾਜੀ ਅੱਜ ਲੇਟ ਹੋ ਗਈ 12 ਵਜੇ ਤੋਂ ਪਹਿਲਾਂ ਬਣ ਜਾਣੀ ਚਾਹੀਦੀ ਹੈ। ਡੇਢ ਵਜੇ ਸਾਰੇ ਰੋਟੀ ਖਾ ਲੈਂਦੇ ਨੇ। ਨਾਲ ਸੱਚ ਮੈਂ ਕਹਿਣ ਆਈ ਸਾਂ, ਮਾਸੀ ਜੀ ਆ ਰਹੇ ਨੇ। ਤੁਹਾਡੀ ਮਾਸੀ ਸੱਸ। ਠੀਕ ਹੈ, ਉਹ ਆ ਰਹੇ ਨੇ। ਤੇ ਚਾਹ ਪਾਣੀ 'ਚ ਕੋਈ ਕਮੀ ਨਾ ਰਵੇ। ਉਸ ਦਿਨ ਚਾਚੀ ਜੀ ਨਹੀਂ ਆਏ ਸੀ ਨਾ, ਤੇ ਤੁਹਾਡੀ ਰੋਟੀ ਬਹੁਤ ਸਵਾਦ ਸੀ। ਆ ਜੋੜੇ ਹੱਥ, ਇੱਜ਼ਤ ਰੱਖ ਲੈਣਾ ਮਾਸੀ ਅੱਗੇ। ਨਹੀਂ ਤੇ ਮਾਸੀ ਬੁਰਾ ਹਾਲ ਕਰਦੀ ਸਾਡਾ, ਤੇ ਅਹੀਂ ਕਰਵਾਉਣਾ ਨਹੀਂ ਜੇ, ਤੇ ਆਪਣਾ ਤੁਸੀਂ ਸੋਚ ਲਿਓ। ਉਹ ਕੋਈ ਇੱਜ਼ਤ ਕਰਾ ਦੇਣਾ। ਬਹੁਤੀ ਨਹੀਂ ਤਾਂ ਆਪਣੇ ਬੰਦੇ ਦੀ ਸੋਚ ਲੈਣਾ। ਸਾਰੀ ਉਮਰ ਦੀ ਗੱਲ ਹੈ। ਮਹਿਣਾ ਵੱਜਦਾ ਹੁੰਦਾ ਸਾਰੀ ਉਮਰ। ਇਹ ਤਾਨੇ ਮੈਨੇ ਤੋਂ ਬਚਾ ਲੈਣਾ ਉਹਨੂੰ।
ਹਾਂਜੀ ਦੀਦੀ ਮੈਂ ਪੂਰਾ ਧਿਆਨ ਰੱਖੂੰਗੀ।
ਪੁੱਛ ਲੈਣਾ, ਚਾਹ ਕਿੱਦਾਂ ਦੀ ਪੀਣੀ ਮਾਸੀ ਜੀ ਪਸੰਦ ਕਰੋਗੇ? ਲਾਚੀ ਵਾਲੀ ਕਿ ਲੌਂਗ ਵਾਲੀ ਪੀਂਦੇ ਹੋ? ਮਸਾਲਾ ਪਾਣਾ ਕਿ ਨਹੀਂ ਪਾਣਾ? ਅਗਰ ਪੁੱਛ ਕੇ ਕਰੇਂਗੀ ਨਾ, ਤੇ ਮਾਸੀ ਇਹ ਚੀਜ਼ ਨੂੰ ਬੜਾ ਚੰਗਾ ਫੀਲ ਕਰਦੇ ਨੇ। ਠੀਕ ਹੈ? ਕੁਝ ਅਸੂਲ ਹੁੰਦੇ ਘਰਾਂ ਦੇ। ਠੀਕ ਹੈ?
ਹਾਂਜੀ।
ਹੋਰ ਕੋਈ ਗੱਲ ਨਹੀਂ। ਆਉਣਗੇ ਤਾਂ ਸੋਹਣੀ ਤਰ੍ਹਾਂ ਪਹਿਲਾਂ ਮਿਲਣਾ ਹੈ। ਪਹਿਲਾਂ ਪਾਣੀ, ਫਿਰ ਠੰਡਾ, ਫਿਰ ਚਾਹ। ਠੀਕ ਹੈ?
ਠੀਕ।
ਕਰ ਲਓ ਕੰਮ।
ਲੈ ਦੀਦੀ ਚਲ ਗਏ ਆ ਦੱਸ ਕੇ ਤੇ ਫੇਰ ਨਹੀਂ ਮੈਨੂੰ ਕੁਝ ਕਹੇ ਕਿ ਸਬਜ਼ੀ 'ਚ ਬਣਾਉਣਾ ਕੀ ਆ ਦਾਲ ਬਣਾਉਣੀ ਆ ਸਬਜ਼ੀ ਬਣਾਉਣੀ ਕਿਹੜੀ ਚੀਜ਼ ਬਣਾਉਣੀ ਆ ਪਰ ਮੈਨੂੰ ਲੱਗਦਾ ਵਾ ਜੇ ਸਿਮਰਤ ਹੁਣ ਪੁੱਛਣ ਗਈ ਨਾ ਇਹਨਾਂ ਨੇ ਕਹਿਣਾ ਤੇਰਾ ਆਪਣਾ ਦਿਮਾਗ ਨਹੀਂ ਕੰਮ ਕਰਦਾ। ਵੈਸੇ ਤੇ ਜਦੋਂ ਕੋਈ ਘਰੇ ਕੋਈ ਆਇਆ ਜਾਇਆ ਹੁੰਦਾ ਵਾ ਉਦੋਂ ਪਨੀਰ ਹੀ ਬਣਾਉਂਦੇ ਹੁੰਦੇ। ਹੁਣ ਇੰਨਾ ਨਹੀਂ ਨਾ ਮੈਨੂੰ ਪਤਾ ਕਿ ਕਿਹੜਾ ਪਨੀਰ ਬਣਾਉਣਾ ਸੁੱਕਾ ਬਣਾਉਣਾ ਵਾ ਤਰੀ ਵਾਲਾ ਬਣਾਉਣਾ ਵਾ ਜਾਂ ਗ੍ਰੇਵੀ 'ਚ ਬਣਾਉਣਾ ਵਾ। ਗੱਲ ਕਰਾਂ ਕਿ ਰਹਿਣ ਦਾ ਆਪੇ ਕੋਈ ਨਾ ਕੁਝ ਵੇਖਦੀ ਆ ਬਾਅਦ 'ਚ ਇਹਨਾਂ ਨੂੰ ਕਰ ਲੈਣੀ ਜਦੋਂ ਅੰਦਰ ਆਉਣਗੇ ਗੱਲ।
ਲੈ ਮੇਰੀ ਗੁਰਜੀਤ ਕੌਰ ਆ ਗਈ ਭੈਣ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਹੋਰ ਕੀ ਹਾਲ ਆ?
ਵਧੀਆ ਤੁਸੀਂ ਸੁਣਾਓ ਤੁਹਾਡਾ ਕੀ ਹਾਲ ਆ?
ਮੇਰਾ ਵੀ ਵਧੀਆ ਵਾ ਬਹਿ ਜਾ।
ਹਾਂ ਹੋਰ?
ਠੀਕ ਆ ਭੈਣੇ।
ਤੁਸੀਂ ਸੁਣਾਓ ਕਿੱਦਾਂ? ਨੋਹ ਦੀਆਂ ਪੱਕੀਆਂ ਖਾਂਦੇ ਜੇ ਫਿਰ? ਮੈਂ ਕਿਹਾ ਜਾ ਕੇ ਮੈਂ ਕਿਹਾ ਜਾ ਕੇ ਵੇਖ ਕੇ ਹੀ ਆਵਾਂ।
ਆਹੋ ਖਾਣ ਡਈ ਆ।
ਵਾਹਵਾ ਸੇਵਾ ਸੁਵਾ ਕਰਵਾਉਂਦੇ ਹੋਣੇ ਆ ਹਨਾ।
ਤੂੰ ਵੀ ਖਾ ਕੇ ਜਾਈ ਨਾ ਸੇਵਾ ਕਰਾ ਕੇ ਜਾਈ।
ਬਸ ਖਾਣ ਹੀ ਆਈ ਨੋਹ ਦੇ ਹੱਥਾਂ ਦੀ ਖਾਣ ਆਈ ਆ ਖਾ ਕੇ ਜਾਣੀ ਅੱਜ।
ਬਸ ਫਿਰ ਬਹਿ ਜਾ ਫਿਰ।
ਹੋਰ ਦੀਦੀ ਜੀਜਾ ਜੀ ਕਿੱਥੇ ਨੇ?
ਉਹ ਗਏ ਆ ਕਿਤੇ ਉਹਨਾਂ ਨੇ ਅਜੇ ਦੋ ਦਿਨਾਂ ਨੂੰ ਆਉਣਾ ਵਾ।
ਅੱਛਾ ਤੇ ਬਾਕੀ ਸਾਰੇ ਕਿੱਥੇ ਆ? ਨਾ ਅੰਜੂ ਨਜ਼ਰ ਆਉਂਦੀ ਆ।
ਵਾਹ ਇੱਥੇ ਹੀ ਆ ਬਾਕੀ ਸਾਰੇ ਕਿ ਉਹਨਾਂ ਨੇ ਕਿੱਥੇ ਜਾਣਾ।
ਸੇਵਕ ਵੀ ਘਰੇ ਹੋਣਾ ਹਜੇ ਉਹ ਕਿਹੜਾ ਦਫ਼ਤਰ ਜਾਣ ਲੱਗਾ।
ਨਹੀਂ ਘਰੇ ਹੀ ਆ ਸਾਰੇ ਘਰੇ ਹੀ ਆ ਸੇਵਕ ਵੀ।
ਤੇ ਨੋਹ ਰਾਣੀ ਮਾਰੋ ਆਵਾਜ਼ ਕਿੱਥੇ ਆ?
ਆ ਮਾਰਦੀ ਆ ਸਾਰੇ ਆਉਂਦੇ ਕੋਈ ਨਹੀਂ।
ਉਹ ਫਿਰ ਦੀਦੀ ਆਵਾਜ਼ ਨੋਹ ਰਾਣੀ ਨੂੰ ਅੰਜੂ ਨੂੰ ਕਿੱਥੇ ਨੇ ਬੁਲਾਓ ਉਹਨਾਂ ਨੂੰ।
ਆ ਬੁਲਾਉਣੀ ਅੰਜੂ ਆ ਸਿਮਰਤ ਨੂੰ ਲੈ ਕੇ ਤੇ ਆ ਪੁੱਤ ਤੇਰੀ ਮਾਸੀ ਆਈ ਊ।
ਮਾਸੀ ਜੀ ਆਏ ਨੇ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਧੀਏ ਹੋਰ ਕੀ ਹਾਲ ਚਾਲ ਆ?
ਮੈਂ ਠੀਕ ਹਾਂ ਮਾਸੀ, ਤੁਸੀਂ ਠੀਕ ਹੋ?
ਹਾਂ ਬਸ ਵਧੀਆ ਤੁਹਾਨੂੰ ਤੇ ਯਾਦ ਹੀ ਨਹੀਂ ਆਉਂਦੀ ਮਾਸੀ ਦੀ ਕਿਤੇ।
ਤੁਹਾਨੂੰ ਵੇਖ ਕੇ ਨਾ ਨਹੀਂ ਨਹੀਂ ਮਾਸੀ, ਤੁਹਾਨੂੰ ਮੈਂ ਭੁੱਲ ਜਾਵਾਂਗੀ। ਇੱਕ ਦਿਨ ਲਈ ਮੰਮੀ ਨੂੰ ਭੁੱਲਾਂਗੀ, ਤੁਹਾਨੂੰ ਨਹੀਂ।
ਹਾਂ
ਇਹੋ ਤਾਂ ਧੀਆਂ ਦਾ ਪਿਆਰ ਹੁੰਦਾ ਹੈ।
ਤੁਹਾਨੂੰ ਮਿਲ ਕੇ ਤਾਂ ਸੱਚੀ ਮੇਰੇ ਕਲੇਜੇ ਠੰਡ ਹੀ ਪੈ ਜਾਂਦੀ ਹੈਗੀ ਹੈ ਕਿ ਮੇਰੀ ਮਾਸੀ ਆ ਗਈ ਹੈ।
ਲੈ ਨੂੰਹ ਨੂੰ ਵੀ ਮਿਲ ਲੈ।
ਤਾਈਓ ਮਾਸੀ ਕੋ ਬਹੁਤ ਆਉਂਦੇ ਨੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਧੀਏ ਹੋਰ ਕੀ ਹਾਲ ਚਾਲ ਆ?
ਵਧੀਆ।
ਬਹਿ ਜਾਓ।
ਪਾਣੀ ਠੰਡਾ ਲਿਆਇਓ ਨਾ।
ਹਾਂਜੀ ਠੰਡਾ ਪੀ ਲਓ ਪਾਣੀ।
ਫੜੋ ਮਾਸੀ ਜੀ।
ਪੀ ਲੈ ਪਾਣੀ।
ਤੁਸੀਂ ਲੈਣਾ ਮੰਮੀ?
ਪੀਣਾ ਤੂੰ?
ਨਹੀਂ ਨਹੀਂ, ਤੁਸੀਂ ਪੀਓ। ਜਾਓ, ਕੁਛ ਠੰਡਾ ਵਗੈਰਾ ਲਿਆਓ ਤੇ ਚਾਹ ਦੀ ਤਿਆਰੀ ਕਰੋ, ਠੀਕ ਹੈ?
ਹਾਂਜੀ।
ਹੋਰ ਸੁਣਾਓ, ਕੱਲੇ ਆ ਗਏ ਹੋ? ਮਾਸੜ ਜੀ ਨੂੰ ਨਾਲ ਲੈਣਾ ਸੀ, ਹੈ?
ਬਸ ਕੱਲੀ ਆ ਗਈ ਅੱਜ ਮੈਂ ਮਾਸੜ ਨੂੰ ਫੇਰ ਲਿਆਵਾਂਗੇ।
ਨਹੀਂ, ਕੱਲੇ ਤੁਰੇ ਫਿਰਦੇ ਹੋ, ਗੱਡੀ ਬੜੀ ਡਰਾਈਵਰ ਨੂੰ ਬਿਠਾਇਆ, ਚਲੋ ਜੀ ਤੁਰ ਪਵੋ।
ਹੋਰ ਹੋਰ ਮੈਂ ਕਿਹਾ ਤੁਸੀਂ ਤੇ ਆਉਣਾ ਨੀ ਨਾ ਨੋਹ ਰਾਣੀ ਨੂੰ ਚੇਤਾ ਆਇਆ ਨਾ ਧੀ ਰਾਣੀ ਨੂੰ ਚੇਤਾ ਆਇਆ। ਮੈਂ ਕਿਹਾ ਮੈਂ ਹੀ ਹੋ ਆਵਾਂ।
ਮਾਸੀ ਜੀ, ਪਤਾ ਕੀ ਗੱਲ ਹੈ, ਥੋੜਾ ਜਿਹਾ ਨਾ ਸੇਵਕ ਨੂੰ ਕੋਈ ਕੰਮ ਹੀ ਪੈ ਗਿਆ ਸੀ ਵਿੱਚ, ਭਾਵੇਂ ਦਫ਼ਤਰ ਨਹੀਂ ਜਾਂਦਾ। ਇੱਧਰ ਦੇ ਵੀ ਫੇਰੇ ਹਜੇ ਰੁਕੇ ਹੋਏ ਨੇ, ਨਾਨਕੇ ਵੀ ਹਜੇ ਜਾਣਾ ਜੇ, ਫੇਰੇ ਕਈ ਰੁਕੇ ਪਏ ਤੇ ਅੱਗੇ ਮੈਨੂੰ ਕਹਿੰਦੇ ਕਹਿੰਦੇ ਤੇਰੀ ਮਾਸੀ ਨੇ ਮੇਰੀ ਚੰਗੀ ਕਲਾਸ ਲੈਣੀ ਹੈ, ਪਰ ਤੁਸੀਂ ਕਲਾਸ ਨਾ ਇੱਧਰ ਲਵੋ, ਮੇਰੇ ਵੱਲ ਨਾ ਲਵੋ।
ਹਾਂ ਨਹੀਂ
ਨਾ ਦੋਵਾਂ ਦੀ ਲੈਣੀ ਆ ਤੁਹਾਡੀ ਦੋਨਾਂ ਭੈਣ ਮਾਵਾਂ ਧੀਆਂ ਦੀ ਜ਼ਿੰਮੇਵਾਰੀ ਹੈ ਨੋਹ ਨੂੰ ਹਰ ਰਿਸ਼ਤੇਦਾਰ ਕੋਲ ਲੈ ਕੇ ਜਾਣਾ।
ਲੈ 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 ਭੈਣੇ ਤੂੰ ਵੀ ਕਰ ਲੈ ਰਾਂਝਾ ਰਾਜੀ।
ਚਲੋ ਕੋਈ ਗੱਲ ਨਹੀਂ। ਹੋਰ ਸੁਣਾਓ, ਘਰੇ ਸਭ ਠੀਕ ਠਾਕ ਜੇ?
ਹਾਂਜੀ ਹਾਂਜੀ ਸਭ ਵਧੀਆ।
ਚਲੋ
ਹਾਂਜੀ ਦੀਦੀ ਗੱਡੀ ਕਿੱਥੇ ਨਵੀਂ? ਮੈਂ ਤੇ ਬਾਹਰ ਵੇਖਦੀ ਆਈ ਨਜ਼ਰ ਹੀ ਨਹੀਂ ਆਈ ਕੀ ਗੱਲ ਜੀਜਾ ਜੀ ਲੈ ਕੇ ਗਏ ਆ?
ਆਹੋ ਜੀਜੇ ਨੇ ਖੜੀ ਏ ਸੁਣ ਲਾ ਹੁਣ ਅੰਜੂ ਮਾਸੀ ਦੀਆਂ ਗੱਲਾਂ।
ਕਿਉਂ ਕੀ ਗੱਲ ਹੋ ਗਈ ਹੈ ਦੱਸ? ਦਾਜ ਚ ਗੱਡੀ ਮਿਲੀ ਆ ਤੇ ਨਜ਼ਰ ਆਉਣੀ ਚਾਹੀਦੀ ਨਾ।
ਨੀ ਭੈਣੇ ਇਹ ਗੱਲਾਂ ਤੂੰ ਮੈਨੂੰ ਨਾ ਸੁਣਾ ਉਹਨੂੰ ਸੁਣਾਈ ਜਿਹੜੀ ਚਾਹ ਲੈ ਕੇ ਆਉਂਦੀ ਆ।
ਸਹੀ ਕਿਹਾ ਮਾਸੀ ਜੀ ਇਹ ਗੱਲ ਤਾਂ ਉਹਦੇ ਨਾਲ ਕਰੋ।
ਕਿਉਂ ਕੀ ਗੱਲ ਹੋ ਗਈ?
ਧੋਖਾ ਹੀ ਹੋ ਗਿਆ ਮਾਸੀ ਜੀ ਸਾਡੇ ਨਾਲ ਤੇ ਬਾੜਾ ਹੀ ਧੋਖਾ ਹੋ ਗਿਆ। ਮੰਮੀ ਨੇ ਤੇ ਵਿਚੋਲਿਆਂ ਦੇ ਮਗਰ ਲੱਗ ਕੇ ਰਿਸ਼ਤਾ ਕਰ ਲਿਆ ਕਿ ਮੇਰੀ ਬੜੀ ਜਾਣਨ ਵਾਲੀ ਹੈ ਮੇਰੀ ਸਹੇਲੀ ਵਾਲਾ ਹਿਸਾਬ ਹੈਗਾ ਵੈ ਤਾਂ ਦੇਤਾ ਜੇ ਹਿਸਾਬ ਤਾਂ ਪੂਰਾ।
ਤੇ ਫੇਰ ਜਦੋਂ ਮੈਂ ਰਿਸ਼ਤਾ ਕਰਾਉਣੀ ਹਾਂ ਤੁਹਾਨੂੰ ਗੱਡੀ ਵੀ ਮਿਲਣੀ ਸੀ ਗਹਿਣਾ ਗੱਟਾ ਵੀ ਵਾਧੂ ਹੋਣਾ ਸੀ ਹੈਂ?
ਨੀ ਭੈਣਾ ਮੈਨੂੰ ਕੀ ਪਤਾ ਸੀ ਮੈਂ ਤੇ ਭੈਣੇ ਧੋਖੇ 'ਚ ਆ ਗਈ ਵਿਚੋਲਿਆਂ ਦੇ ਪਿੱਛੇ ਲੱਗ ਕੇ ਐਡੇ ਐਡੇ ਵਧੀਆ ਘਰਾਂ ਦਾ ਰਿਸ਼ਤਾ ਕਰਾਉਂਦਾ ਈ ਤੇ ਮੇਰੀ ਵਾਰੀ ਆਵੇ ਮੇਰੇ ਮੁੰਡੇ ਨੂੰ ਤੇ ਖੂਹ 'ਚ ਸੁੱਟਤਾ ਈ ਉਹਨੇ।
ਸਹੀ ਗੱਲ ਹੈ ਤੇ ਖੂਹ 'ਚ ਸੁੱਟਣ ਵਾਲੀ ਗੱਲ ਹੋ ਗਈ। ਇੰਨਾ ਸੋਹਣਾ ਸੁਨੱਖਾ ਮੁੰਡਾ ਇੰਨਾ ਪੜ੍ਹਿਆ ਲਿਖਿਆ ਇੰਨੀ ਉਹਦੀ ਤਨਖਾਹ ਤੇ ਤੁਸੀਂ ਖੂਹ 'ਚ ਹੀ ਸੁੱਟ ਦਿੱਤਾ ਵਾਕਿਆ ਜੀ ਨਾ ਕੁੜੀ ਨੂੰ ਕੋਈ ਗੱਲ ਨਾ ਅਕਲ ਨਾ ਕੁਛ।
ਤੂੰ ਇੰਜ ਕਰ ਤੂੰ ਅੰ- ਅੰਦਰ ਲੈ ਜੀ ਇਹਨੂੰ ਤੂੰ ਉਹਨੂੰ ਜਾ ਕੇ ਤੇ ਸਮਝਾ ਸਾਡੇ ਤੇ ਉੜੀਕੇ ਨਹੀਂ ਚੜਦੀ ਤੇ ਨਾ ਸਾਡੀ ਕੋਈ ਗੱਲ ਮੰਨਦੀ ਏ। ਤੇ ਤੂੰ ਉਹਨੂੰ ਸਮਝਾ ਵੀ ਘਰ ਉਹਨੂੰ ਸਮਝਾ ਵੀ ਸਹੁਰਿਆਂ ਦੇ ਘਰ ਕਿੱਦਾਂ ਵਸੇਬਾ ਹੁੰਦਾ ਵੀ ਕਿੱਦਾਂ ਕੱਟਣੀ ਇੱਥੇ ਜਿੱਦਾਂ ਕਹਿੰਦੇ ਕਿ ਮੰਨ ਉਹਨਾਂ ਦੀ।
ਕੋਈ ਨਹੀਂ ਮੈਂ ਚੰਗੀ ਤਰ੍ਹਾਂ ਸਮਝਾ ਕੇ ਜਾਨੀ ਆ। ਕੋਈ ਨਹੀਂ ਮੈਨੂੰ ਤਾਂ ਲੱਗਦਾ ਇਹਨੂੰ ਕਿਤੇ ਬਹਿਣ ਖਲੋਣ ਦਾ ਵੀ ਨਹੀਂ ਪਤਾ ਕਿਸੇ ਦੇ ਵਿੱਚ ਕਿੱਦਾਂ ਬਹਿਣਾ ਕੀ ਕਰਨਾ ਵਾ। ਕੋਈ ਨਹੀਂ ਮੈਂ ਸਮਝਾ ਕੇ ਜਾਊਂਗੀ ਅੱਜ।
ਤੂੰ ਵੇਖ ਹੀ ਲੈਣਾ ਵਾ ਵੇਖ ਵੇਖੀ ਹੁਣੇ।
ਚਾਹ ਪਾਣੀ ਪੀ ਲੈਂਦੇ ਪਹਿਲਾਂ। ਜੇ ਨਾ ਚਾਹ ਸਵਾਦ ਹੋਈ ਨਾ ਤੇ ਵੇਖੀ ਫਿਰ।
ਮਾਸੀ ਜੀ ਤੁਸੀਂ ਆਏ ਹੋ ਵੇਖਿਆ ਪਾਣੀ ਉੱਥੇ ਧਰਤਾ ਬੰਦਾ ਹੱਥ 'ਚ ਪਾਣੀ ਦਿੰਦਾ। ਜੇ ਉਹਨਾਂ ਨੇ ਕਹਿ ਹੀ ਦਿੱਤਾ ਪੁੱਤ ਬਹਿ ਜਾ ਤੇ ਬਹਿ ਹੀ ਗਈ। ਇੰਨਾ ਨਹੀਂ ਮੂੰਹ ਕਿਹਾ ਗਿਆ ਕਿ ਨਹੀਂ ਮਾਸੀ ਜੀ ਮੈਂ ਤੁਹਾਡੇ ਲਈ ਪਹਿਲਾਂ ਠੰਡਾ ਲਿਆਵਾਂ ਫਿਰ ਮੈਂ ਚਾਹ ਧਰਨੀ ਮੈਂ ਤੁਹਾਡੇ ਕੋਲ ਬਹਿਨੀ ਹਾਂ। ਕੋਈ ਗੱਲ ਕਰਨ ਦਾ ਚੱਜ ਨਹੀਂ ਹੈਗਾ। ਮੈਨੂੰ ਤੇ ਸੱਚੀ ਕਿਸੇ ਵੇਲੇ ਸੋਚ ਸੋਚ ਕੇ ਹੁੰਦੇ ਇਹਦੀ ਮਾਂ ਨੇ ਗੱਲਾਂ ਕੀ ਕੀਤੀਆਂ ਮੇਰੀ ਕੁੜੀ ਬੜੀ ਸਾਊ ਬੜੀ ਇਹ ਬੜੀ ਵੋ ਇਹ ਤਾਰੀਫਾਂ ਦੇ ਪੁੱਲ ਬੰਦੀ ਸੀ। ਮਾਸੀ ਇੱਕ ਗੁਣ ਨਹੀਂ ਜੇਗਾ ਇੱਕ ਗੁਣ ਕੀ ਹੁੰਦਾ। ਆ ਦਸ ਦਸ ਵਜੇ 11 ਵਜੇ ਉੱਠਦੀ ਜੇ। ਬੈਠੀ ਰਹਿੰਦੀ ਸੇਵਕ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੰਦਾ ਪੁੱਛੇ ਬੰਦੇ ਤੇ ਚਲੋ ਲੇਟ ਉੱਠਦੇ ਆ ਉਹ ਤੁਰਿਆ ਫਿਰਦਾ ਯਾਰਾਂ ਦੋਸਤਾਂ ਨਾਲ ਸਵੇਰੇ ਜਿੰਮ ਜਾਂਦਾ ਉਹ ਆ ਕੇ ਘੜੀ ਲੇਟ ਜਾਂਦਾ ਬੈਠੀ ਰਹੇਗੀ ਕੋਈ ਨਾਸ਼ਤੇ ਦਾ ਨਹੀਂ ਪਤਾ।
ਨਹੀਂ ਉਹ ਤੇ ਧੀਏ ਮੈਂ ਵੇਖ ਹੀ ਲਿਆ ਵਾ ਕਿੰਨੀ ਕੁ ਕਰਤੂਤ ਦੀ ਮਾਲਕ ਆ।
ਤੂੰ ਤੇ ਕਹਿੰਨੀ ਆ ਨਾ ਮੇਰੀ ਭੈਣ ਬੈਠੀ ਖਾਣ ਦੀ ਮੈਂ ਤੇ ਸਵੇਰੇ ਉੱਠ ਕੇ ਨਹਾ ਧੋ ਕੇ ਤੇ ਵੇਹਨੀ ਆ ਵੀ ਕਿਹੜਾ ਵੇਲਾ ਹੋਊ ਤੇ ਕਦੋਂ ਚਾਹ ਆਊਗੀ। ਉਹਨੂੰ ਕੋਈ ਸੁਰ ਪਤਾ ਹੀ ਨਹੀਂ ਉਹਨੂੰ ਤਾਂ ਭੋਰਾ ਅਕਲ ਨਹੀਂ। ਤੇ ਮਾਂ ਮਾਂ ਇੰਨੀਆਂ ਗੱਲਾਂ ਕਰਦੀ ਸੀ ਪੁੱਛ ਅੰਜੂ ਨੂੰ ਕਿਤੇ। ਮੇਰੀ ਧੀ ਪੜ੍ਹੀ ਲਿਖੀ ਤੁਸੀਂ ਚਾਹੋਗੇ ਨਾ ਤੇ ਨੌਕਰੀ ਕਰਕੇ ਇਹ ਉਹ ਦੱਸ ਨੌਕਰੀ ਆਪਣੇ ਘਰ ਕਰਵਾਉਣੀ ਆ। ਹੁਣ ਅਸੀਂ ਉਹਨੂੰ ਨੌਕਰੀਆਂ ਕਰਵਾਉਣੀਆਂ ਲੋਕਾਂ ਕੋਲ ਛਿੱਬੀਆਂ ਲੈਣ ਨੂੰ।
ਹਾਂ ਵੀ ਨੌ ਦਾ ਖਾਂਦੇ ਆ।
ਆਹ ਵੇ ਆਹ।
ਨੌ ਕਮਾਉਂਦੀ ਤੇ ਬਹਿ ਕੇ ਖਾਂਦੇ ਆ।
ਨਾ ਨੌਕਰੀ ਦੀ ਗੱਲ ਅਸੀਂ ਤਾਂ ਪਹਿਲਾਂ ਵੀ ਨਹੀਂ ਸੀ ਕੀਤੀ ਕਿ ਸਾਨੂੰ ਨੌਕਰੀ ਵਾਲੀ ਨਹੀਂ ਚਾਹੀਦੀ, ਸਾਨੂੰ ਘਰੇਲੂ ਚਾਹੀਦੀ। ਇਹ ਤੇ ਗੱਲ ਪਹਿਲਾਂ ਹੀ ਹੁੰਦੀ ਹੈ ਨਾ। ਤੇ ਮਾਸੀ ਜੀ ਅਸੀਂ ਗੱਡੀ ਦੀ ਵੀ ਗੱਲ ਪਹਿਲਾਂ ਕੀਤੀ, ਇਹ ਮਰ ਜਾਣਾ ਵਿਚੋਲਾ ਮੁੱਕਰ ਗਿਆ ਜੇ।
ਹਾਂਜੀ ਹਾਂਜੀ।
ਉਹ ਕਹਿੰਦਾ ਕਾਹਦੀ ਗੱਡੀ, ਗੱਡੀ ਬਿਨਾਂ ਤੁਹਾਡਾ ਸਰਦਾ ਨਹੀਂ ਹੈ।
ਤੇ ਉਹਨਾਂ ਨੇ ਕਹਿਣਾ ਸੀ ਨਾ ਫਿਰ ਰਿਸ਼ਤਾ ਵੀ ਉਦਾਂ ਦਾ ਕਰਾ ਉਹਨਾਂ ਨੂੰ ਜੇ ਗੱਡੀ ਨਹੀਂ ਦੇਣੀ ਨਾ ਤੇ ਕੋਈ ਘੱਟ ਤਨਖਾਹ ਵਾਲਾ ਕੋਈ ਘੱਟ ਪੜ੍ਹਿਆ ਲਿਖਿਆ ਕਰਾ ਦਿੰਦੇ ਕੋਈ ਗਰੀਬ ਘਰ ਦਾ ਕਰਾ ਦਿੰਦੇ।
ਨਹੀਂ ਉਹ ਤੇ ਭੈਣਾ ਉਹ ਤੇ ਵਿੱਚੋਂ ਹੀ ਨਿਕਲ ਗਿਆ ਤੇ ਕਹੀਏ ਕਿਹਨੂੰ ਹੁਣ। ਉਹ ਤੇ ਨਿਕਲ ਹੀ ਉੱਡ ਗਿਆ ਉਹ ਤੇ ਆਪਣਾ ਸਗਨ ਲੈਣ ਵੀ ਨਹੀਂ ਆਇਆ ਪਰਤ ਕੇ।
ਮਾਸੀ ਤੂੰ ਹੀ ਕੋਈ ਲਾਓ ਜੁਗਾੜ, ਕੋਈ ਕਰੋ ਹੀਲਾ ਵਸੀਲਾ ਤੇ ਇਹਨੂੰ ਕਿਸੇ ਖਾਨੇ 'ਚ ਗੱਲ ਪਾਓ ਕਿ ਆਪਣੇ ਬੰਦੇ ਨਾਲ ਜਿੰਨਾ ਜ਼ਿੰਦਗੀ ਕੱਟਣੀ ਆ ਉਹਦਾ ਵੀ ਕੁਝ ਸੋਚ ਲਾ। ਦੇਖੋ ਐਡਾ ਵੱਡਾ ਘਰ-ਬਾਰ, ਸਾਰਾ ਸਮਾਨ ਹੈ, ਸੂਈ ਤੋਂ ਲੈ ਕੇ ਹਰ ਵੱਡੀ ਚੀਜ਼ ਤੱਕ ਸਾਰਾ ਕੁਝ ਐਸੇ ਦਾ ਨਾ। ਇਹ ਤੇ ਕਹਿੰਦੀ ਹੈ ਮੈਂ ਮੱਲ ਮਾਰ ਲਵਾਂ ਤੇ ਪੇਕਿਓ ਕੁਝ ਨਾ ਲੈ ਕੇ ਆਵਾਂ। ਨਾ ਅੱਜ ਦੇ ਟਾਈਮ 'ਚ ਮੈਨੂੰ ਦੱਸਿਓ ਲੋਕੀ ਏਸੀ ਦਿੰਦੇ ਕਿ ਕੂਲਰ? ਆਹ ਸੜਿਆ ਜਿਹਾ ਕੂਲਰ ਦਿੱਤਾ ਉੱਪਰ ਅਸੀਂ ਮਿਆਨੀ ਚੰਜੀ ਰੱਖਿਆ। ਕੋਈ ਦੇਣ ਦਾ ਚੱਜ ਨਹੀਂ, ਕੁਛ ਗੱਲ ਕਰਨ ਦਾ ਚੱਜ ਨਹੀਂ। ਵਿਆਹ ਤੋਂ ਬਾਅਦ ਫੇਰਾ ਪੂਰੇ ਪਰਿਵਾਰ ਨੂੰ ਪੈਂਦਾ ਹੈ। ਤੇ ਕੀ ਹਰਕਤ ਕੀਤੀ ਹੈ, ਜੇ ਉਹ ਦੋਨੋਂ ਗਏ ਨੇ ਤੇ ਦੁਬਾਰਾ ਫੋਕੇ ਮੂੰਹ ਨਾਲ ਚੱਜ ਨਾਲ ਕਿਹਾ ਹੀ ਨਹੀਂ ਕਿ ਭੈਣ ਜੀ ਸਾਰਾ ਪਰਿਵਾਰ ਆਓ।
ਨਹੀਂ ਫੇਰਾ ਪਾਉਣ ਤੇ ਸਾਰਾ ਪਰਿਵਾਰ ਜਾਂਦੇ ਆ, ਰਿਸ਼ਤੇਦਾਰ ਭੈਣ ਭਰਾ ਜਾਂਦੇ ਨਾਲ।
ਨਹੀਂ ਉਹ ਉਹਨੇ ਤੇ ਭੈਣਾ ਫੋਨ ਵੀ ਆਪਣੀ ਧੀ ਜਵਾਈ ਨੂੰ ਹੀ ਕੀਤਾ ਵਾ। ਉਹਨੇ ਤਾਂ ਸਾਨੂੰ ਫੋਨ ਵੀ ਨੀ ਮਾਵਾਂ ਧੀਆਂ ਨੂੰ ਕੀਤਾ ਕਿਤੇ ਵੀ ਤੁਸੀਂ ਵੀ ਨਾਲ ਆਇਓ।
ਚਲੋ ਇੱਥੋਂ ਹੀ ਫਿਰ ਪਤਾ ਲੱਗਣਾ ਜੇ ਇਹੋ ਜੀ ਮਾਂ ਦੀ ਕਰਤੂਤ ਉਹੋ ਜੀ ਫਿਰ ਧੀ ਦੀ ਕਰਤੂਤ।
ਆਹ।
ਮਾਸੀ ਅਸੀਂ ਤਾਂ ਕਹਿੰਦੇ ਨਾ ਫਸ ਹੀ ਗਏ ਆ, ਕੋਈ ਕਰੋ ਹੀਲਾ ਵਸੀਲਾ। ਹੁਣ ਤਾਂ ਸੱਚੀ ਤੁਹਾਡੇ ਤੇ ਹੀ ਹੈ ਆਸ ਸਾਨੂੰ, ਸਾਡੇ ਤਾਂ ਸਮਝ ਨਹੀਂ ਆਉਂਦੀ ਅਸੀਂ ਕਰੀਏ ਕੀ। ਬੋਲ ਕੇ ਵੀ ਵੇਖ ਲਿਆ ਤੇ ਹਰ ਹੱਥ ਕੰਡਾ ਵੀ ਅਪਣਾ ਕੇ ਵੇਖ ਲਿਆ ਜੇ।
ਕੋਈ ਨਹੀਂ ਕਰਦੀ ਮੈਂ ਇਹਦੇ ਨਾਲ ਗੱਲ ਪੁੱਛਦੀ ਇਹਨੂੰ ਮੈਂ ਜਰਾ।
ਕਰਿਓ ਜ਼ਰੂਰ। ਨਾਲ ਮੈਂ ਵੇਖਾਂ ਚਾਹ ਬਣਾਉਣ ਬਹਿ ਗਈ ਤੇ ਕਿ ਪਤਾ ਨਹੀਂ ਕੀ ਕਰਨ ਬਹਿ ਗਈ ਹੈ। ਬੜਾ ਟਾਈਮ ਲਾਤਾ ਚਾਹ ਲਿਆਉਣ ਚ। ਆ ਜਾਓ ਰੱਖੋ ਚਾਹ। ਭਾਬੀ ਚਾਹ ਦੇ ਕੱਪ ਨਾ ਅੱਗੇ ਰੱਖੀ ਦੇ ਜੇ ਕੋਈ ਬੈਠਾ ਹੋਵੇ, ਤੇ ਸਮਾਨ ਕੱਢ ਕੇ ਵੀ ਬਾਹਰ ਰੱਖੀਦਾ। ਹੋਲੀ ਥੱਲੇ ਕੱਚ ਦਾ ਜੇ ਟੇਬਲ, ਲੱਕੜ ਦਾ ਨਹੀਂ ਹੈਗਾ।
ਕੁਛ ਖਾਣ ਨੂੰ ਵੀ ਫੜਾ ਮਾਸੀ ਨੂੰ।
ਹਾਂਜੀ ਲਿਆਉਂਦੀ।
ਹੱਥ ਨਾ ਫੜਾ ਅੱਗੇ ਕਰਕੇ ਆਲੋ ਮਾਸੀ ਖਾਓ। ਤੈਨੂੰ ਅਕਲ ਨੀ ਸਿਖਾਈ ਕੋਈ।
ਚੱਲ ਕੋਈ ਨਹੀਂ ਬਹਿ ਧੀਏ ਕੋਈ ਗੱਲ ਨਹੀਂ ਕਰਦੇ ਕੋਈ ਨਹੀਂ ਗੱਲ।
ਬੈਠ ਜਾਓ। ਆ ਗਿਆ ਸੇਵਕ?
ਹਾਂਜੀ।
ਤੇ ਦੇ ਉਹਦਾ ਕੱਪ ਚਾਹ ਦਾ, ਮੈਂ ਬੁਲਾ ਲਵਾਂ, ਕਿੱਥੇ ਰਹਿ ਗਿਆ ਵਾ। ਰੱਖ ਬੇਟਾ।
ਉਹ ਬੱਲੇ ਮਾਸੀ ਆ ਗਈ ਆ?
ਹੋਰ ਕੀ ਹਾਲ ਚਾਲ ਸੇਵਕ?
ਬਸ ਵਧੀਆ ਤੁਸੀਂ ਸੁਣਾਓ ਕੀ ਹਾਲ ਚਾਲ ਜੇ?
ਬਸ ਵਧੀਆ। ਹੋਰ ਕਿੱਥੇ ਗਿਆ ਸੀ?
ਮੈਂ ਤਾਂ ਕੰਮ ਗਿਆ ਸੀ ਮਾੜਾ ਜਿਹਾ। ਆਹ ਤੁਸੀਂ ਬੜਾ ਗਲਤ ਕੀਤਾ ਮੇਰੇ ਤੋਂ ਬਿਨਾਂ ਹੀ ਚਾਹ ਪੀ ਲਈ ਜੇ।
ਸ਼ੁਕਰ ਕਰ ਭਰਾ ਚਾਹ ਪੀ ਲਈ ਆ ਇਹੋ ਜਿਹੀ ਚਾਹ ਕਿਤੇ ਮੈਂ ਪੀਨੀ ਆ ਮਹਾ ਹੀ ਮੇਰੇ ਅੰਦਰ ਲੰਘੀ ਆ।
ਮੈਨੂੰ ਲੱਗਦਾ ਸਿਮਰਤ ਹਜੇ ਕੰਮ ਕਾਜ ਚ ਕੱਚੀ ਆ ਚੌਂਕੇ ਦੇ।
ਨਹੀਂ ਨਹੀਂ ਮਾਸੀ ਜੀ ਘਰ ਦਾ ਕੰਮ ਤੇ ਮੈਂ ਹੀ ਕਰਦੀ ਸਾਰਾ।
ਕਰਦੀ ਹੋਏਗੀ ਪੁੱਤ ਕੰਮ, ਪਰ ਜਿਹੋ ਜਿਹੀ ਤੂੰ ਚਾਹ ਬਣਾਈ ਨਾ, ਮਸਾਂ ਹੀ ਮੇਰੇ ਅੰਦਰ ਲੰਘੀ ਆ। ਮੈਨੂੰ ਲੱਗਦਾ ਤੂੰ ਹਜੇ ਤੱਕ ਨਾ ਆਪਣੇ ਸੱਸ ਦੇ ਹੱਥਾਂ ਦੀ ਨਾ ਚਾਹ ਨਹੀਂ ਪੀ ਕੇ ਵੇਖੀ। ਪੀਤੀ ਕਿ ਨਹੀਂ ਹਜੇ ਸੱਸ ਦੇ ਹੱਥਾਂ ਦੀ ਚਾਹ?
ਮਾਸੀ ਜੀ ਪੀਤੀ ਆ।
ਫੇਰ ਦੱਸ ਉਹ ਚਾਹ 'ਚ ਤੇ ਇਹ ਚਾਹ 'ਚ ਕੀ ਫਰਕ ਸੀ?
ਮਾਸੀ ਜੀ ਚਾਹ ਤੇ ਉਹੀ ਬਣਦੀ ਆ ਜਿਹੜੀ ਮੰਮੀ ਬਣਾਉਂਦੀ ਆ ਤੇ ਜਿਹੜੀ ਮੈਂ ਬਣਾਈ ਆ। ਪਰ ਆਪੋ ਆਪਣੇ ਨਾ ਕੰਮ ਕਰਨ ਦਾ ਤਰੀਕਾ ਹੁੰਦਾ ਵਾ।
ਕੀ ਗਿਆ ਤਰੀਕਾ? ਤਰੀਕਾ ਪੁੱਤ ਸਹੀ ਗੱਲ ਹੈ ਹੁੰਦਾ ਵਾ ਵਾ ਆਪੋ ਆਪਣਾ, ਪਰ ਜਦੋਂ ਵਿਆਹੇ ਜਾਈਏ ਨਾ, ਵਿਆਹੇ ਜਾਈਦਾ ਜਿੱਥੇ ਜਾਈਦਾ ਨਾ ਉਹ ਤਰੀਕਾ ਅਪਣਾਈਦਾ ਵਾ। ਪਿਛਲੇ ਤਰੀਕੇ ਪਿੱਛੇ ਹੀ ਛੱਡ ਆਈਦੇ ਆ।
ਬਸ ਵੇਖ ਲਓ ਮੰਮੀ, ਇਹ ਨਹੀਂ ਸਮਝਾਇਆ ਸਮਝਣ ਵਾਲੀ। ਮਾਸੀ ਅੱਗੇ ਵੀ ਜ਼ਬਾਨ ਖੋਲਤੀ ਨਾ, ਜੇ ਉਹਨਾਂ ਨੇ ਕਹਿ ਹੀ ਦਿੱਤਾ ਹੈ ਕਿ ਚਾਹ ਨਹੀਂ ਚੰਗੀ ਲੱਗੀ ਤਾਂ ਅੱਗੋਂ ਐ ਨਹੀਂ ਕਿਹਾ ਕਿ ਮਾਸੀ ਜੀ ਮੈਂ ਦੁਬਾਰਾ ਬਣਾ ਲੈਣੀ, ਸੌਰੀ ਤੁਹਾਨੂੰ ਪਸੰਦ ਨਹੀਂ ਆਈ। ਅੱਗੋਂ ਆਪਣੇ ਤਰੀਕੇ ਸਮਝਾਉਣ ਲੱਗ ਪਈ ਹੈ ਤੇ ਗਿੱਠ ਜਿੰਨੀ ਜ਼ਬਾਨ ਚਲਾਉਣ ਲੱਗ ਪਈ ਹੈ।
ਤੈਨੂੰ ਪਤਾ ਤੇ ਹੈਗਾ ਬੋਲਦੀ ਬੜਾ ਅੱਗੋਂ।
ਉਸ ਦਿਨ ਚਾਚੀ ਜੀ ਨਹੀਂ ਆਏ ਤਾਂ ਲਾਹ ਪਾ ਸਾਡੀ ਕਰਵਾਤੀ, ਤੇ ਅੱਜ ਇਹ ਮਾਸੀ ਜੀ ਆਏ ਨੇ ਤੇ ਚਾਹ ਤੇ ਬਸ ਖਤਮ ਕਰਤੀ ਕਹਾਣੀ ਕਿ ਉਹ ਰੋਟੀ ਖਾਣ ਹੀ ਨਾ।
ਰਹਿਣ ਦੋ ਦੀਦੀ ਬਸ ਕਰੋ ਹੁਣ ਨਾ ਕੋਈ ਗੱਲ ਕਰੋ ਜੀ।
ਸੇਵਕ, ਕਿੰਨੇ ਦਿਨ ਚੁੱਪ ਕਰਵਾਏਂਗਾ ਤੇ ਕਿਹਦਾ ਕਿਹਦਾ ਮੂੰਹ ਬੰਦ ਕਰਾਏਂਗਾ? ਇਹਦਾ ਹੀ ਮੂੰਹ ਬੰਦ ਕਰਾ ਲਾ, ਬਾਕੀਆਂ ਦੇ ਆਪੇ ਹੋ ਜਾਣੇ ਆ।
ਕੋਈ ਨਹੀਂ ਇਹਦਾ ਮੂੰਹ ਤਾਂ ਮੈਂ ਬੰਦ ਕਰਾ ਲੈਣਾ।
ਚੁੱਕ ਲਓ ਭਾਂਡੇ, ਲੈ ਜਾਓ। ਮਾਸੀ ਜੀ, ਮੈਂ ਬਣਾ ਕੇ ਪਿਆ ਦਾਂ ਚਾਹ ਤੁਹਾਨੂੰ?
ਨਹੀਂ ਕੋਈ ਗੱਲ ਨਹੀਂ ਹੁਣ ਪੀ ਲਈ ਬਸ ਬਹੁਤ ਹੈ।
ਚਲੋ ਸਿੱਖ ਜਾਏਗੀ ਫਿਰ ਹੌਲੀ ਹੌਲੀ।
ਹਾਂ ਸਿਖਾਉਣੀ ਪੈਣੀ ਹਜੇ ਕੌਂਦਾ ਕੁਛ ਨਹੀਂ ਲੱਗਦਾ।
ਮਾਸੀ ਤੁਸੀਂ 2 ਮਿੰਟ ਬਹੋ ਮੈਂ ਆਇਆ ਜੇ ਕੰਮ ਕਰਾਵਾਂ ਇੱਕ ਜ਼ਰੂਰੀ।
ਠੀਕ ਹੈ ਪੁੱਤ ਠੀਕ ਹੈ ਪੁੱਤ।
ਲੋ ਚੜ ਗਿਆ ਪਾਰਾ, ਪਤਾ ਨਾ ਤੁਹਾਨੂੰ ਫਿਰ ਇਹਦਾ ਹੁਣ ਉਹ ਤੇ ਗੁੱਸਾ ਲਾਏਗਾ ਤੇ ਮੁੜ ਕੇ ਗੱਲ ਆਏ ਨਹੀਂ ਆ ਕਿ ਸਹੁਰੇ ਮਾੜੇ ਨੇ। ਕਰਤੂਤਾਂ ਜੇ ਚੱਜ ਦੀਆਂ ਕਰੋ ਤਾਂ ਸਹੁਰਿਆਂ ਨੂੰ ਕੀ ਪਈ ਮਾੜੇ ਹੋਣ ਦੀ। ਕੀ ਮੈਂ ਸਹੀ ਕਿਹਾ ਨਾ?
ਇਹੀ ਤੇ ਗੱਲ ਹੈ ਨਾ ਜੇ ਕਰਤੂਤ ਚੱਜ ਦੀ ਹੋ ਜੇ ਤੇ ਆਪੇ ਸਹੀ ਸਭ ਕੁਛ ਤੇ ਫਿਰ ਨਾ ਛਿੱਤਰ ਖਾਣ।
ਹਾਂ
ਸਮਝਦੀ ਨੀ ਨਾ ਉਹ ਸਾਡੇ ਘਰ ਦਾ ਮਾਹੌਲ ਸਮਝਦੀ ਨੀ।
ਮਾਸੀ ਜੀ, ਕੋਈ ਗੱਲ ਕਰ ਲੋ ਤੁਸੀਂ ਤੇ ਵੇਲੋ ਇੱਕ ਆਰਾਮ ਨਾਲ ਗੱਲ ਕੀਤੀ ਤੇ ਜ਼ਬਾਨ ਵੇਖਿਆ ਤੁਹਾਡੇ ਅੱਗੇ ਕਿਵੇਂ ਚਲਾ ਬੈਠੀ।
ਜ਼ਬਾਨ ਹੀ ਹੈ ਨਾ ਬਸ ਕੰਮ ਨਹੀਂ ਆ।
ਕੰਮ ਨਹੀਂ ਆ।
ਕੰਮ ਆਉਂਦਾ ਹੋਵੇ ਨਾ ਤੇ ਫਿਰ ਜ਼ਬਾਨ ਨਾ ਚਲਾਉਣੀ ਆਉਂਦੀ ਹੋਵੇ।
ਬਿਲਕੁਲ ਬਿਲਕੁਲ।
ਕਹਿ ਕਹਿ ਕੇ ਨਾ ਸਮਝਾ ਸਮਝਾ ਕੇ ਥੱਕ ਗਏ ਆ ਕਿ ਸਾਡੇ ਵੀਰ ਦਾ ਸੋਚ ਲਾ, ਕੁਝ ਸੋਚ ਲਾ, ਗੱਡੀ ਦਾ ਕਰਦੇ ਹੀਲਾ ਵਸੀਲਾ ਕਿ ਤੂੰ ਕਰਵਾ ਸਕਦੀ ਆ। ਧੀਆਂ ਭੈਣਾਂ ਦੇ ਤੇ ਹੱਥ ਦੀ ਵੱਸ ਦੀ ਗੱਲ ਹੁੰਦੀ ਹੈ। ਉਹ ਜੋ ਮਾਂ-ਬਾਪ ਨੂੰ ਘਰ ਕਹਿ ਦੇਣ, ਭੈਣ ਭਰਾਵਾਂ ਨੂੰ ਕਹਿ ਦੇਣ, ਉਹ ਤਾਂ ਉਹ ਕਰ ਹੀ ਦਿੰਦੇ ਨੇ। ਨਾਲ ਉੱਤੋਂ ਨਵੀਂ ਵਿਆਹੀ ਹੈ, ਪਰ ਇਹਦੀਆਂ ਨੀਤਾਂ ਆਪ ਹੀ ਬੱਦ ਹੈ।
ਹਾਂ ਧੀਆਂ ਤੇ ਸਭ ਕੁਝ ਕਰਾ ਸਕਦੀਆਂ ਵਾ।
ਨਾ
ਜੇ ਕਰਾਉਣਾ ਚਾਹਣ ਤੇ ਆਪਣੇ ਮਾਪਿਆਂ ਨੂੰ ਕਹਿ ਕੇ ਦਵਾ ਸਕਦੀ ਗੱਡੀ ਐਡੀ ਕਿਹੜੀ ਗੱਲ ਆ।
ਬਸ
ਉਹ ਤਾਂ ਸਾਡੀਆਂ ਗੱਲਾਂ ਦੀ ਗੌਰ ਹੀ ਨਹੀਂ ਕਰਦੀ ਵੀ ਐਵੇਂ ਮਾਵਾਂ ਧੀਆਂ ਬੋਲਦੀਆਂ ਰਹਿੰਦੀਆਂ।
ਬਸ ਇੱਕੋ ਗੱਲ ਦਾ ਰੱਟਾ ਲਾਇਆ। ਮੇਰੇ ਭਰਾ ਨੇ ਨਾ ਕਰਜ਼ਾ ਚੁੱਕ ਕੇ ਨਾ ਆ ਮੰਜੇ ਦਿੱਤੇ, ਆ ਸਮਾਨ ਦਿੱਤਾ, ਆ ਛੂਛੀਆਂ ਜਿਹੀਆਂ ਮਾੜੀਆਂ ਮਾੜੀਆਂ ਚੀਜ਼ਾਂ ਪਾਈਆਂ। ਇੰਨੇ ਇੰਨੇ ਟੋਪਸ ਮੰਮੀ ਨੂੰ ਜਿਹੜੇ ਪਾਏ ਨੇ, ਮਸਾਂ ਹੀ ਮੈਂ ਕਿਹਾ ਡੇਢ ਦੋ ਗ੍ਰਾਮ ਦੇ ਹੋਣੇ ਨੇ, ਮਸਾਂ ਹੀ। ਫੂਕ ਮਾਰੋ ਤੇ ਉੱਡਦੇ ਜਾਂਦੇ ਨੇ। ਤੇ ਆਪ ਨੂੰ ਵੀ ਕੀ ਕੁੜੀ ਨੂੰ ਪਾਤਾ, ਮਾਸਾ ਜੀ ਚੈਨ ਚ ਪੈਂਡਲ ਤੇ ਟੋਪਸ ਪਾਤੇ। ਮੈਨੂੰ ਤੇ ਕੀ ਮੈਂ ਤੁਹਾਨੂੰ ਦੱਸਾਂ, ਰੇਹਾਂ ਤੋਂ ਵੀ ਰਹਿ ਗਏ ਨੇ।
ਇੰਨੇ ਰਹੇ ਆ। ਤੇ ਕਰਜ਼ੇ ਦੀ ਗੱਲ ਕਰਜ਼ਾ ਕੋਈ ਨਹੀਂ ਕਿਹੜਾ ਮਾਂ ਪਿਓ ਨੀ ਚੁੱਕਦਾ ਹਰ ਧੀ ਵਾਸਤੇ ਚੁੱਕਦੇ ਨੇ।
ਹਾਂ।
ਕੋਈ ਹਰ ਕੋਈ ਤੇ ਕੋਈ ਸ਼ਾਹੂਕਾਰ ਹੁੰਦਾ ਨੀ ਕਿਹੜਾ ਆਪਣੇ ਕੋਲੋਂ ਕਰ ਲੈਣਾ। ਕਰਜ਼ੇ ਚੁੱਕ ਚੁੱਕ ਕੇ ਧੀਆਂ ਵਿਆਹੁੰਦੇ ਆ।
ਮਾਸੀ ਜੀ, ਵਿਆਹ ਤੇ ਇੱਕੇ ਵਾਰੇ ਕਰਨਾ ਨਾ ਕੁੜੀ ਦਾ, ਤੇ ਫਿਰ ਬੰਦਾ ਚੱਜ ਸਵਾਦ ਦਾ ਕਰ ਦੇਵੇ।
ਚੱਜ ਸਵਾਦ ਨਾ ਕਰ ਦੇਵੇ।
ਫਿਰ ਜੇ ਅੱਗੋਂ ਮੱਥਾ ਲਾਉਣ ਵਾਲੇ ਚੰਗੇ ਮਿਲ ਜਾਣ ਨਾ, ਫਿਰ ਬੰਦਾ ਨਾ ਕੋੜਾ ਘੁੱਟ ਭਰ ਲੈਂਦਾ ਹੈ। ਪਤਾ ਕੀ ਕਹਿੰਦਾ ਵੈ, ਚੱਲ ਸਾਡੀ ਧੀ ਸੁਖੀ ਰਹੇਗੀ, ਸੋਹਣਾ ਘਰ-ਬਾਰ ਹੈ, ਮੁੰਡਾ ਚੰਗਾ ਕਮਾਉਂਦਾ ਵੈ, ਆਉਣ ਵਾਲੇ ਟਾਈਮ ਤੇ ਤਰੱਕੀ ਕਰੇਗਾ, ਕੁੜੀ ਦੀ ਖੁਸ਼ੀ ਵਾਸਤੇ ਇੰਨਾ ਕਰ ਹੀ ਦਿੰਨੇ ਆ। ਰੱਜੇ ਪੁੱਜੇ ਘਰ ਗਈ ਹੈ ਤੇ ਰੱਜੀ ਹੋਈ ਵਿਖਾਈਏ, ਕਿਤੇ ਸਾਡੀ ਕੁੜੀ ਨੂੰ ਕੋਈ ਗੱਲ ਨਾ ਕਰੇ।
ਇਹੋ
ਮੰਮੀ ਉਹਨਾਂ ਨੂੰ ਤਾਂ ਜਰਾ ਇੰਨਾ ਦੁੱਖ ਵੀ ਨਹੀਂ ਹੈਗਾ ਕਿਸੇ ਗੱਲ ਦਾ।
ਉਹਨਾਂ ਨੂੰ ਤੇ ਭੈਣੇ ਕੋਈ ਸ਼ਰਮ ਹਯਾ ਹੀ ਨਹੀਂ ਵੀ ਸਾਡੀ ਕੁੜੀ ਕਿੱਦਾਂ ਆਈ ਮਿੱਟੀ ਘੱਟੇ 'ਚ ਲਿਬੜੀ ਤਿਬੜੀ ਮੋਟਰਸਾਈਕਲ ਤੇ ਉਹਨਾਂ ਨੂੰ ਤੇ ਭੋਰਾ ਸ਼ਰਮ ਹੀ ਨਹੀਂ ਉਹਦੀ ਮਾਂ ਨੂੰ।
ਇਹੋ ਤੇ ਗੱਲ ਹੈ ਨਾ ਜਦੋਂ ਵੱਡਿਆਂ ਨਾਲ ਮੱਥਾ ਲਾਈਏ ਨਾ ਫਿਰ ਥੋੜੀ ਜਿਹੀ ਕਰਤੂਤ ਵੀ ਉਹੋ ਜਿਹੀ ਕਰਨੀ ਪੈਂਦੀ ਆ।
ਕਰਨੀ ਪੈਂਦੀ ਹੈ। ਅੱਗੋਂ ਪਤਾ ਕੀ,
ਤੇ ਜਾਂ ਫਿਰ ਆਪਣੇ ਹਿਸਾਬ ਦੇ ਲੱਭ ਲੈਂਦੇ।
ਇਹੀ ਤੇ ਗੱਲ ਹੈ, ਮੁੰਡਾ ਹੀ ਲੱਭਦੇ ਨੇ। ਇਹਨਾਂ ਨਾ ਕੁਝ ਕੁੜੀ ਵਾਲਿਆਂ ਨੂੰ ਆਦਤ ਹੁੰਦੀ ਹੈ, ਮੁੰਡਾ ਪੜਿਆ ਲਿਖਿਆ ਹੋਵੇ, ਚੰਗੀ ਕਮਾਈ ਹੋਵੇ, ਘਰ-ਬਾਰ ਆਪਣਾ ਹੋਵੇ, ਬਹੁਤੇ ਜੀ ਨਾ ਕਰਦੇ ਹੋਣ। ਉਹ ਤੁਸੀਂ ਕੁੜੀ ਵੱਲ ਵੀ ਥੋੜਾ ਧਿਆਨ ਦੇ ਲਓ, ਫਿਰ ਆਪਣਾ ਵੀ ਵੇਖ ਲਿਆ ਕਰੋ ਕਿ ਅਸੀਂ ਵੀ ਧੀ ਤੋਰਨ ਲੱਗੇ ਆ ਤੇ ਕੁਛ ਉਹਨਾਂ ਦਾ ਵੀ ਹੀਲਾ ਵਸੀਲਾ ਵੇਖ ਲਈਏ। ਇੱਕੋ ਵਾਰੀ ਤਾਂ ਦੇਣਾ ਜਵਾਈ ਭਾਈ ਨੂੰ, ਤੇ ਉਹਨੇ ਹਰ ਵਾਰੀ ਲੈਂਦੇ ਰਹਿਣਾ, ਲੈਂਦੇ ਰਹਿਣਾ।
ਹਾਂ ਧੀਆਂ ਨੇ ਤੇ ਹਮੇਸ਼ਾ ਹੀ ਲੈਣਾ ਮੁੰਡੇ ਕੋਲੋਂ ਸਾਰੀ ਉਮਰ ਹੀ ਲੈਣਾ ਮੁੰਡੇ ਕੋਲੋਂ ਸਾਰੀਆਂ ਖਵਾਇਸ਼ਾਂ ਪੂਰੀਆਂ ਕਰਨੀਆਂ ਸਹੁਰੇ ਘਰ ਚ ਹੀ ਕਰਨੀਆਂ।
ਅੱਗੋਂ ਬਿਲਕੁਲ ਜੀ ਬਿਲਕੁਲ। ਮਾਸੀ ਜੀ ਅੱਗੋਂ ਬਸ਼ਰਮ ਪਤਾ ਕੀ ਕਹਿੰਦੇ ਨੇ, ਕੋਈ ਨਹੀਂ ਭਾਈ ਜੀ ਤੁਸੀਂ ਤਨਖਾਹ ਚੰਗੀ ਹੈ, ਅੱਗੋਂ ਤਰੱਕੀ ਹੈ, ਕੋਈ ਨਹੀਂ ਤੁਸੀਂ ਵੱਡੀ ਗੱਡੀ ਲੈ ਲੈਣਾ। ਵੇਖੋ ਇੰਨੀ ਸ਼ਰਮ ਨਹੀਂ ਆਈ ਕਹਿਣ ਲੱਗੇ ਇਹਦੇ ਭਰਾ ਨੂੰ। ਸਿਰੇ ਦੇ ਸਿਰੇ ਦੇ ਹੈਗੇ ਨੇ ਬੇਸ਼ਰਮ ਲੋਕ। ਇਸੇ ਲਈ ਮਾਸੀ ਜੀ ਤੁਹਾਨੂੰ ਕਿਹਾ ਵਾ, ਕਰਿਓ ਕੋਈ।
ਕੋਈ ਨੀ ਮੈਂ ਕਰਦੀ ਗੱਲ ਇਹਦੇ ਨਾਲ।
ਮੈਂ ਵੇਖਾਂ ਕਰਨ ਕੀ ਦਈ ਹੈ, ਆਈ ਜੇ ਮੈਂ।
ਹਾਂਜੀ ਕੋਈ।
ਜਾ ਵੇਖ।
ਗੱਲ ਸੁਣ ਮੇਰੀ। ਫਿਰ ਇੱਥੇ। ਨਾ ਮੇਰੀ ਗੱਲ ਸੁਣ। ਕੀ ਬਕਵਾਸ ਕੀਤੀ ਉੱਧਰ?
ਜੀ।
ਮੈਂ
ਕੀ ਬਕਵਾਸ ਕੀਤੀ
ਜੇ ਮੈਨੂੰ ਮਾਰਨ ਕਿਉਂ ਦੇ ਜੇ?
ਤੈਨੂੰ ਬੋਲਣ ਦਾ ਕੋਈ ਚੱਜ ਨਹੀਂ ਆ।
ਮੈਂ ਤੇ ਬਸ ਮਾਸੀ ਜੀ ਦੀ ਗੱਲ ਦਾ ਜਵਾਬ ਹੀ ਦਿੱਤਾ ਨਾ।
ਜਾ ਇਹੋ ਜਿਹੇ ਜਵਾਬ ਨਾ ਦਿਆ ਕਰ, ਮੈਂ ਤੈਨੂੰ ਕਹਿਣਾ ਹੀ। ਤੂੰ ਨਾ ਆਪਣੀ ਹਰਕਤਾਂ ਸੁਧਾਰ ਲਾ।
ਮੈਂ ਤੇ ਕੁਝ ਬੋਲਦੀ ਵੀ ਨਹੀਂ ਆ, ਤੁਸੀਂ ਮੈਨੂੰ ਕਾਹਤੋਂ ਕਹਿੰਦੇ?
ਉਹ ਇੰਨਾ ਭੌਂਕਿਆ ਹੀ ਅਜੇ ਕਹਿੰਦੀ ਮੈਂ ਬੋਲਦੀ ਨਹੀਂ ਆ।
ਮੈਂ ਤੇ ਬਸ ਮਾਸੀ ਜੀ ਦੀ ਗੱਲ ਦਾ ਜਵਾਬ ਹੀ ਦਿੱਤਾ ਸੀ ਨਾ ਕਿ ਮਾਸੀ ਜੀ
ਕਿਉਂ ਦਿੱਤਾ ਜਵਾਬ? ਮੇਰੀ ਗੱਲ ਸੁਣ, ਤੂੰ ਇੱਥੇ ਵਸਣਾ ਕਿ ਨਹੀਂ ਵਸਣਾ ਇਹ ਦੱਸ ਮੈਨੂੰ। ਨਹੀਂ ਵਸਣਾ ਮੈਨੂੰ ਦੱਸ, ਆਪਣਾ ਬੋਰੀ ਬਿਸਤਰਾ ਚੁੱਕ ਨਿਕਲ ਇੱਥੋਂ। ਐਰਕਾ ਤੈਨੂੰ ਬੱਸੇ ਮੈਂ ਚੜਾ ਕੇ ਆਉਂਗਾ। ਉਹ ਤੂੰ ਕੋਈ ਬੇਇੱਜ਼ਤੀ ਕਰਾਉਣ ਨੂੰ ਰੱਖੀ ਐ? ਉਦੋਂ ਤੇ ਉਦੋਂ ਚਾਚੀ ਸਾਹਮਣੇ ਮੇਰੀ ਬੇਇੱਜ਼ਤੀ ਕਰਾਤੀ, ਅੱਜ ਤੂੰ ਫੇਰ ਬੇਇੱਜ਼ਤੀ ਕਰਾਤੀ। ਤੈਨੂੰ ਕੀ ਕਿਹਾ ਸੀ ਵੀ ਸੰਭਲ ਕੇ ਚੱਲ ਇੱਥੇ, ਇੱਜ਼ਤ ਨਾਲ ਚੱਲ, ਪਰ ਨਹੀਂ, ਤੇਰੇ ਦਿਮਾਗ 'ਚ ਨਹੀਂ ਪੈਂਦੀਆਂ ਗੱਲਾਂ। ਮੂੰਹ ਬਣਾ ਕੇ ਦੋਨੋਂ ਵੱਟਾ ਬਣ ਕੇ ਰੋਈ ਜਾਂਦੀ ਹੁਣ।
ਤੁਸੀਂ ਮੇਰੇ ਤੇ ਕਾਹਤੋਂ ਦਿਆ ਪੈਂਦੇ ਜੇ? ਜਦੋਂ ਤੁਹਾਡੇ ਘਰ ਦੇ ਬੋਲਦੇ ਉਦੋਂ ਤੁਸੀਂ ਉਹਨਾਂ ਨੂੰ ਨਹੀਂ ਕਹਿੰਦੇ
ਉਹ ਤੂੰ ਬਕਵਾਸ ਨਾ ਕਰ, ਤੂੰ ਫੇਰ ਖਾ ਲੈਣੀ ਆ ਮੇਰੇ ਕੋਲੋਂ।
ਹਰ ਗੱਲ ਤੇ ਤੁਸੀਂ ਮੈਨੂੰ ਦੋਸ਼ ਦਿੰਦੇ।
ਕਿਹੜਾ ਦੋਸ਼ ਦੇਣਾ ਨੀ ਤੈਨੂੰ ਮੈਂ ਗੱਲ ਗੱਲ ਤੇ ਦੱਸਾਂ ਮੈਨੂੰ
ਮੈਨੂੰ ਕਿਉਂ ਬੋਲਦੇ ਜੇ? ਤੁਹਾਡੇ ਘਰ ਦੇ ਵੀ ਤੇ ਕਹਿ ਨਹੀਂ ਦੇ ਸੀ, ਉਹਨਾਂ ਨੂੰ ਤੁਸੀਂ ਕੋਈ ਗੱਲ ਨਹੀਂ ਕਰਦੇ।
ਮੇਰੀ ਸੁਣ ਗੱਲ, ਆਪਣੀ ਨਾ ਜਿਹੜੀ ਜ਼ਬਾਨ ਆ ਨਾ, ਇਹਨੂੰ ਮੂੰਹ 'ਚ ਰੱਖ, ਇਹਨੂੰ ਹਲਕ 'ਚੋਂ ਬਾਹਰ ਕੱਢ ਕੇ ਨਾ ਤੇ ਸੁੱਟ ਦੇਣਾ ਹੀ। ਮੈਂ ਤੈਨੂੰ ਇੰਨੀ ਗੱਲ ਦੱਸਦਾ ਹੀ, ਸਾਡੇ ਖਾਨਦਾਨ 'ਚ ਰਹਿਣਾ ਹੀ ਨਾ, ਅੱਖਾਂ ਨੀਵੀਆਂ ਤੇ ਜ਼ਬਾਨ ਬੰਦ। ਤੇ ਜਿਹੜੇ ਆ ਆਹ ਹੱਥ ਆ ਨਾ, ਇਹ ਕੰਮ ਨੂੰ ਚੱਲਣੇ ਚਾਹੀਦੇ ਹੀ। ਮੂੰਹ ਆਪਣਾ ਬੰਦ ਰੱਖੀ। ਹੁਣ ਹੁਣ ਬਕਵਾਸ ਕੀਤੀ ਨਾ ਤੇ ਤੈਨੂੰ ਮਾਰ ਕੇ ਤੇ ਦੱਬ ਦੇਣਾ ਈ, ਤੇ ਦੱਬਣਾ ਵੀ ਇਹੋ ਜਿਹੀ ਥਾਂ ਤੇ ਕਿਸੇ ਨੇ ਨਹੀਂ ਲੱਭਣਾ ਤੈਨੂੰ, ਨਾ ਤੇਰਾ ਪਤਾ ਸੁਰ ਲੱਗਣਾ ਈ।